ਭਲਾਈ ਨਾਲ ਤੇਰੇ ਮੂੰਹ ਨੂੰ ਰਜ਼ਾਉਂਦਾ ਹੈ।
ਤੂੰ ਉਕਾਬ ਵਾਂਗੀ ਤੂੰ ਉਕਾਬ ਵਾਂਗੂ ਆਪਣੀ ਜਵਾਨੀ ਨੂੰ ਨਵਾਂ ਕਰਦਾ ਹੈ।
ਤੂੰ ਉਕਾਬ ਵਾਂਗੂ ਆਪਣੀ ਜਵਾਨੀ ਨੂੰ ਨਵਾਂ ਕਰਦਾ ਹੈ।
ਯਹੋਵਾ ਧਰਮ ਦੇ ਕੰਮ ਅਤੇ ਨਿਆਂ
ਯਹੋਵਾ ਦੇ ਧਰਮ ਦੇ ਕੰਮ ਤੇ ਨਿਆਂ
ਸਭ ਦਬਾਇਆ ਹੋਇਆਂ ਦੇ ਲਈ ਕਰਦਾ ਹੈ।
ਸਭ ਦਬਾਇਆ ਹੋਇਆਂ ਦੇ ਲਈ ਕਰਦਾ ਹੈ।
ਉਹਨੇ ਆਪਣੇ ਰਾਹ ਮੂਸਾ ਉੱਤੇ
ਉਹਨੇ ਆਪਣੇ ਰਾਹ ਮੂਸਾ ਉੱਤੇ
ਅਤੇ ਅਤੇ ਆਪਣੇ ਕੰਮ ਇਸਰਾਇਲ ਉੱਤੇ
ਅਤੇ ਆਪਣੇ ਕੰਮ ਇਸਰਾਇਲ ਉੱਤੇ ਪ੍ਰਗਟ ਕੀਤੇ।
ਪ੍ਰਗਟ ਕੀਤੇ। ਯਹੋਵਾ ਦਿਆਲੂ ਤੇ ਕਿਰਪਾਲੂ ਹੈ,
ਯਹੋਵਾ ਦਿਆਲੂ ਤੇ ਕਿਰਪਾਲੂ ਹੈ, ਗੁੱਸੇ ਵਿੱਚ ਧੀਰਜੀ
ਗੁੱਸੇ ਵਿੱਚ ਧੀਰਜੀ ਅਤੇ ਦਇਆ ਨਾਲ ਭਰਪੂਰ ਹੈ।
ਅਤੇ ਦਇਆ ਨਾਲ ਭਰਪੂਰ ਹੈ।
ਉਹ ਸਦਾ ਨਹੀਂ ਝਿੜਕੇਗਾ,
ਉਹ ਸਦਾ ਨਹੀਂ ਝਿੜਕੇਗਾ,
ਨਾ ਸਦਾ ਲਈ ਆਪਣਾ ਕ੍ਰੋਧ ਰੱਖੇਗਾ।
ਨਾ ਸਦਾ ਲਈ ਆਪਣਾ ਕ੍ਰੋਧ ਰੱਖੇਗਾ।
ਉਹ ਸਾਡੇ ਪਾਪਾਂ ਅਨੁਸਾਰ
ਉਹ ਸਾਡੇ ਪਾਪਾਂ ਅਨੁਸਾਰ
ਸਾਡੇ ਨਾਲ ਨਹੀਂ ਵਰਤਿਆ,
ਸਾਡੇ ਨਾਲ ਨਹੀਂ ਵਰਤਿਆ,
ਨਾ ਸਾਡੀਆਂ ਬਦੀਆਂ ਅਨੁਸਾਰ
ਨਾ ਸਾਡੀਆਂ ਬਦੀਆਂ ਅਨੁਸਾਰ ਸਾਨੂੰ ਬਦਲਾ ਦਿੱਤਾ।
ਸਾਨੂੰ ਬਦਲਾ ਦਿੱਤਾ। ਜਿੰਨਾ ਉੱਚਾ ਆਕਾਸ਼ ਧਰਤੀ ਤੋਂ ਹੈ,
ਜਿੰਨਾ ਉੱਚਾ ਆਕਾਸ਼ ਧਰਤੀ ਤੋਂ ਹੈ,
ਐਨੀ ਵੱਡੀ ਉਹਦੀ ਦਇਆ
ਇੰਨੀ ਵੱਡੀ ਉਹਦੀ ਦਇਆ
ਉਹਦੇ ਡਰਨ ਵਾਲਿਆਂ ਦੇ ਉੱਤੇ ਹੈ।
ਉਹਦੇ ਡਰਨ ਵਾਲਿਆਂ ਦੇ ਉੱਤੇ ਹੈ।
ਜਿੰਨਾ ਚੜ੍ਹਦਾ ਲਹਿੰਦੇ ਤੋਂ ਦੂਰ ਹੈ,
ਜਿੰਨਾ ਤੋਂ ਦੂਰ ਹੈ,
ਐਨੀ ਹੀ ਉਹਦੀ ਉਹਨੇ ਹੀ ਸਾਡੇ ਅਪਰਾਧ
ਉਹਨੇ ਹੀ ਸਾਡੇ ਅਪਰਾਧ
ਸਾਤੋਂ ਦੂਰ ਕੀਤੇ ਹਨ।
ਸਾਡੇ ਤੋਂ ਦੂਰ ਕੀਤੇ ਹਨ।
ਜਿਵੇਂ ਪਿਤਾ ਆਪਣੇ ਬੱਚਿਆਂ ਦਾ ਤਰਸ ਖਾਂਦਾ ਹੈ,
ਜਿਵੇਂ ਪਿਤਾ ਆਪਣੇ ਬੱਚਿਆਂ ਦਾ ਤਰਸ ਖਾਂਦਾ ਹੈ,
ਤਿਵੇਂ ਯਹੋਵਾ ਆਪਣੇ ਡਰਨ ਵਾਲਿਆਂ ਦਾ ਤਰਸ ਖਾਂਦਾ ਹੈ।
ਤਿਵੇਂ ਯਹੋਵਾ ਆਪਣੇ ਡਰਨ ਵਾਲਿਆਂ ਦਾ ਤਰਸ ਖਾਂਦਾ ਹੈ।
ਉਹ ਤਾਂ ਸਾਡੀ ਸ੍ਰਿਸ਼ਟੀ ਨੂੰ ਜਾਣਦਾ ਹੈ,
ਉਹ ਤਾਂ ਸਾਡੀ ਸ੍ਰਿਸ਼ਟੀ ਨੂੰ ਜਾਣਦਾ ਹੈ, ਉਹਨੂੰ ਚੇਤੇ ਹੈ
ਉਹਨੂੰ ਚੇਤੇ ਹੈ ਭਈ ਅਸੀਂ ਮਿੱਟੀ ਹੀ ਹਾਂ।
ਭਈ ਅਸੀਂ ਮਿੱਟੀ ਹੀ ਹਾਂ।
ਇਨਸਾਨ ਦੀ ਆਯੂ ਘਾਹ ਜਿੰਨੀ ਹੈ,
ਇਨਸਾਨ ਦੀ ਆਯੂ ਘਾਹ ਜਿੰਨੀ ਹੈ,
ਮੈਦਾਨ ਦੇ ਫੁੱਲ ਵਾਂਗੂ ਟਹਿਕਦਾ ਹੈ।
ਉਹ ਮੈਦਾਨ ਦੇ ਫੁੱਲ ਵਾਂਗੂ ਟਹਿਕਦਾ ਹੈ।
ਜਦ ਵਾਯੂ ਉਹਦੇ ਉੱਤੇ ਵਗਦੀ ਹੈ,
ਜਦ ਵਾਯੂ ਉਹਦੇ ਉੱਤੇ ਵਗਦੀ ਹੈ, ਤਦ ਉਹ ਹੈ ਹੀ ਨਹੀਂ, ਅਤੇ ਉਹਦਾ ਥਾਂ
ਤਦ ਉਹ ਹੈ ਹੀ ਨਹੀਂ, ਅਤੇ ਉਹਦਾ ਥਾਂ ਉਹਨੂੰ ਫੇਰ ਨਹੀਂ ਵੇਖੇਗਾ।
ਉਹਨੂੰ ਫੇਰ ਨਹੀਂ ਵੇਖੇਗਾ।
ਪਰ ਯਹੋਵਾ ਦੀ ਦਇਆ ਆਦਿ ਤੋਂ ਅੰਤ ਤੱਕ
ਪਰ ਯਹੋਵਾ ਦੀ ਦਇਆ ਆਦਿ ਤੋਂ ਅੰਤ ਤੱਕ
ਆਪਣੇ ਡਰਨ ਵਾਲਿਆਂ ਦੇ ਉੱਤੇ ਹੈ,
ਆਪਣੇ ਡਰਨ ਵਾਲਿਆਂ ਦੇ ਉੱਤੇ ਹੈ, ਅਤੇ ਉਹਦਾ ਧਰਮ
ਅਤੇ ਉਹਦਾ ਧਰਮ ਪੁੱਤਰਾਂ ਪੋਤਰਿਆਂ ਤੀਕ ਹੈ,
ਪੁੱਤਰਾਂ ਪੋਤਿਆਂ ਤੀਕ ਹੈ, ਅਰਥਾਤ ਉਹਨਾਂ ਲਈ
ਅਰਥਾਤ ਉਹਨਾਂ ਲਈ ਜਿਹੜੇ ਉਹਦੇ ਨੇਮ ਨੂੰ ਮੰਨਦੇ
ਜਿਹੜੇ ਉਹਦੇ ਨੇਮ ਨੂੰ ਮੰਨਦੇ
ਤੇ ਉਹਦੇ ਫਰਮਾਨਾਂ ਨੂੰ ਚੇਤੇ ਰੱਖ ਕੇ
ਅਤੇ ਉਹਦੇ ਫਰਮਾਨਾਂ ਨੂੰ ਚੇਤੇ ਰੱਖ ਕੇ
ਪੂਰਾ ਕਰਦੇ ਹਨ।
ਕਰਦੇ ਹਨ।
ਯਹੋਵਾ ਨੇ ਆਪਣੀ ਰਾਜ
ਯਹੋਵਾ ਨੇ ਆਪਣੀ ਰਾਜ ਗੱਦੀ
ਸਵਰਗ ਵਿੱਚ ਕਾਇਮ ਕੀਤੀ ਹੈ
ਸਵਰਗ ਵਿੱਚ ਕਾਇਮ ਕੀਤੀ ਹੈ
ਅਤੇ ਉਹਦੀ ਪਾਤਸ਼ਾਹੀ ਦਾ ਹੁਕਮ
ਅਤੇ ਉਹਦੀ ਪਾਤਸ਼ਾਹੀ ਦਾ ਹੁਕਮ ਸਭਨਾਂ ਉੱਤੇ ਹੈ।
ਸਭਨਾਂ ਉੱਤੇ ਹੈ। ਹੇ ਉਹਦੇ ਦੂਤੋ, ਯਹੋਵਾ ਨੂੰ ਮੁਬਾਰਕ ਆਖੋ।
ਹੇ ਉਹਦੇ ਦੂਤੋ, ਯਹੋਵਾ ਨੂੰ ਮੁਬਾਰਕ ਆਖੋ।
ਤੁਸੀਂ ਜਿਹੜੇ ਸ਼ਕਤੀ ਵਿੱਚ ਬਲਵਾਨ ਹੋ
ਤੁਸੀਂ ਜਿਹੜੇ ਸ਼ਕਤੀ ਵਿੱਚ ਬਲਵਾਨ ਹੋ
ਅਤੇ ਉਹਦਾ ਸ਼ਬਦ ਸੁਣ ਕੇ
ਅਤੇ ਉਹਦਾ ਸ਼ਬਦ ਸੁਣ ਕੇ
ਉਹਨੂੰ ਪੂਰੇ ਕਰਦੇ ਹੋ।
ਉਹਨੂੰ ਪੂਰਿਆ ਕਰਦੇ ਹੋ।
ਹੇ ਉਹਦੀਆਂ ਸਾਰੀਆਂ ਸੈਨਾਵਾਂ,
ਹੇ ਉਹਦੀਆਂ ਸਾਰੀਆਂ ਸੈਨਾਓ,
ਯਹੋਵਾ ਨੂੰ ਮੁਬਾਰਕ ਆਖੋ।
ਯਹੋਵਾ ਨੂੰ ਮੁਬਾਰਕ ਆਖੋ।
ਤੁਸੀਂ ਜਿਹੜੇ ਉਹਦੇ ਸੇਵਕ ਹੋ,
ਤੁਸੀਂ ਜਿਹੜੇ ਉਹਦੇ ਸੇਵਕ ਹੋ,
ਉਹਦੀ ਮਰਜ਼ੀ ਨੂੰ ਪੂਰਿਆਂ ਕਰਦੇ ਹੋ।
ਉਹਦੀ ਮਰਜ਼ੀ ਨੂੰ ਪੂਰਿਆ ਕਰਦੇ ਹੋ।
ਹੇ ਉਹਦੇ ਕਾਰਜੋ, ਉਹਦੀ ਪਾਤਸ਼ਾਹੀ ਦੀਆਂ ਸਾਰੀਆਂ ਥਾਵਾਂ ਵਿੱਚ
ਹੇ ਉਹਦੇ ਕਾਰਜੋ, ਉਹਦੀ ਪਾਤਸ਼ਾਹੀ ਦੀਆਂ ਸਾਰੀਆਂ ਥਾਵਾਂ ਵਿੱਚ
ਯਹੋਵਾ ਨੂੰ ਮੁਬਾਰਕ ਆਖੋ।
ਯਹੋਵਾ ਨੂੰ ਮੁਬਾਰਕ ਆਖੋ।
ਹੇ ਮੇਰੀ ਜਾਨ, ਯਹੋਵਾ ਨੂੰ ਮੁਬਾਰਕ ਆਖ।
ਹੇ ਮੇਰੀ ਜਾਨ, ਯਹੋਵਾ।
ਆਮੀਨ।
ਆਮੀਨ, ਆਮੀਨ, ਹਾਲੇਲੂਇਆ। ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ ਤੇ ਪ੍ਰਾਰਥਨਾ ਦੇ ਵਿੱਚ ਹੋ ਜਾਵਾਂਗੇ। ਸਰਵ ਸ਼ਕਤੀਮਾਨ ਪਿਤਾ, ਅਨੁਗ੍ਰਹਿਕਾਰੀ ਯੀਸ਼ੂ ਪ੍ਰਭੂ, ਤੁਹਾਡਾ ਧੰਨਵਾਦ ਕਰਦਾ ਹਾਂ, ਤੁਹਾਡੀ ਹਜ਼ੂਰੀ ਚ ਆਉਂਦਾ ਹਾਂ, ਤੁਹਾਡੇ ਪਵਿੱਤਰ ਨਾਮ ਨੂੰ ਮਹਿਮਾ, ਇੱਜ਼ਤ ਤੇ ਜਲਾਲ ਦਿੰਦਾ ਹਾਂ। ਇਸ ਸਮੇਂ ਤੇਰੇ ਚਰਨਾਂ ਚ ਆਉਂਦਾ ਹੋਇਆ ਪ੍ਰਭੂ ਖੁਦਾਵੰਦ ਖੁਦਾ ਤੇਰੀ ਦਇਆ ਨੂੰ ਯਾਦ ਕਰਦਾ ਹਾਂ ਤੇ ਪ੍ਰਭੂ ਤੇਰੇ ਜ਼ਿੰਦਾ ਵਚਨ ਦੇ ਲਈ ਸਭਨਾਂ ਦੇ ਮਨ ਖੁੱਲ ਜਾਣ, ਤੇਰੇ ਵੱਲ ਲੱਗ ਜਾਣ, ਯੀਸ਼ੂ ਦੇ ਨਾਮ ਚ ਮੰਗਦੇ ਹਾਂ, ਹਾਲੇਲੂਇਆ। ਤੇ ਦਇਆ ਦੇ ਬਾਰੇ ਸੀਗੇ ਕਿ ਸਾਡੇ ਅੰਦਰੋਂ ਕੀ ਹੋਣੀ ਚਾਹੀਦੀ ਆ? ਦਇਆ। ਪ੍ਰਭੂ ਯੀਸ਼ੂ ਧਰਤੀ ਦੇ ਉੱਤੇ ਕੀ ਲੈ ਕੇ ਆਇਆ? ਮਾਫੀ ਲੈ ਕੇ ਆਇਆ, ਦਇਆ ਲੈ ਕੇ ਆਇਆ। ਉਹ ਚਾਹੁੰਦਾ ਕਿ ਅਸੀਂ ਆਪਣੇ ਜੀਵਨਾਂ ਦੇ ਵਿੱਚੋਂ ਉਸੇ ਮਾਫੀ ਨੂੰ ਪਾ ਕੇ ਤੇ ਲੋਕਾਂ ਦੇ ਲਈ ਵੀ ਕੀ ਕਰੀਏ? ਮਾਫੀ ਦਈਏ ਲੋਕਾਂ ਨੂੰ। ਪਰ ਸਾਡੇ ਅੰਦਰ ਅਸੀਂ ਮਾਫੀ ਲੈਣੀ ਤਾਂ ਸਾਰੇ ਹੀ ਚਾਹੁੰਦੇ ਆ, ਪਰ ਦੇਣੀ ਨਹੀਂ ਕਿਸੇ ਨੂੰ ਚਾਹੁੰਦੇ ਮਾਫੀ, ਹਨਾ? ਜਿੱਦਾਂ ਅਸੀਂ ਕੋਈ ਵੀ ਧਨ ਜਿਹੜਾ ਵਾ, ਜਿਹੜਾ ਦੁਨਿਆਵੀ ਧਨ ਆ, ਲੈਣਾ ਅਸੀਂ ਪਰਮੇਸ਼ਰ ਤੋਂ ਚਾਹੁੰਦੇ ਆ, ਪਰ ਪਰਮੇਸ਼ਰ ਦੇ ਲਈ ਕੁਝ ਕੱਢਣਾ ਨਹੀਂ ਚਾਹੁੰਦੇ। ਇਸੇ ਤਰ੍ਹਾਂ ਪਰਮੇਸ਼ਰ ਤੋਂ ਆਪਣੇ ਸਾਰੇ ਪਾਪਾਂ ਦੀ ਮਾਫੀ ਲੈਣੀ ਚਾਹੁੰਦੇ ਆ, ਪਰ ਕਿਸੇ ਨੂੰ ਮਾਫ ਕਰਨਾ ਨਹੀਂ ਚਾਹੁੰਦੇ। ਠੀਕ ਹੈ? ਅੱਗੇ ਬਸ ਸਾਰੀਆਂ ਗੱਲਾਂ ਰੱਖਦੇ ਆ ਤੇ ਹਰ ਗੱਲ ਦਾ ਨਿਆਂ ਪਰਮੇਸ਼ਰ ਤੋਂ ਹੀ ਚਾਹੁੰਦੇ ਆ। ਠੀਕ ਹੈ? ਉਹ ਨਿਆਂਈ ਪਰਮੇਸ਼ਰ ਆ। ਯਾਦ ਰੱਖੋ, ਜਦੋਂ ਅਸੀਂ ਇੱਕ ਦੂਸਰੇ ਦਾ ਨਿਆਂ ਕਰਾਂਗੇ ਨਾ ਤੇ ਅਸੀਂ ਖੁਦ ਫਸ ਜਾਂਗੇ, ਪਰ ਜਦੋਂ ਅਸੀਂ ਨਿਆਂਈ ਦੇ ਹੱਥ 'ਚ ਆਪਣਾ ਨਿਆਂ ਦੇ ਦਾਂਗੇ ਤੇ ਉਹ ਨਿਆਂਈ ਪਰਮੇਸ਼ਰ ਆ, ਉਹ ਸਾਡਾ ਨਿਆਂ ਵਧੀਆ ਤਰੀਕੇ ਨਾਲ ਕਰੇਗਾ। ਤੇ ਜਦੋਂ ਅਸੀਂ ਆਪੂ ਨਿਆਂ ਕਰਨ ਲੱਗ ਪੈਂਦੇ ਆ, ਫਿਰ ਅਸੀਂ ਪਰਮੇਸ਼ਰ ਦੇ ਕਲਾਮ ਤੋਂ ਬਾਹਰ ਹੋ ਜਾਂਦੇ ਆ। ਤੋਂ ਪਿਛਲੇ ਦਿਨਾਂ 'ਚ ਤੁਹਾਨੂੰ ਦੱਸਿਆ ਸੀਗਾ ਵੀ ਲਾਸਟ ਸਮੇਂ ਤੇ ਮੱਤੀ ਦੇ ਪੱਚੀ ਅਧਿਆਇ ਦੇ ਵਿੱਚ ਇਹ ਦੱਸਿਆ ਗਿਆ ਸੀਗਾ ਕਿ ਲਾਸਟ ਸਮੇਂ ਦੇ ਵਿੱਚ ਜਦੋਂ ਨਿਆਂ ਹੋਣਾ ਤੇ ਪ੍ਰਭੂ ਤੁਹਾਡੇ ਕੰਮਾਂ ਦੇ ਅਨੁਸਾਰ ਤੁਹਾਡੇ ਨਾਲ ਨਿਆਂ ਕਰੇਗਾ, ਬੋਲੇਗਾ। ਉਹ ਉਹ ਤੁਹਾਨੂੰ ਦੱਸੇਗਾ ਕਿ ਤੁਸੀਂ ਮੇਰੇ ਲਈ ਆਹ ਕੰਮ ਕੀਤੇ ਧਰਤੀ ਦੇ ਉੱਤੇ। ਜਦੋਂ ਅਸੀਂ ਅ, ਅ, ਦਇਆ ਕਰਦੇ ਹਾਂ ਤੇ ਸਾਡੇ ਉੱਤੇ ਅਸੀਂ ਫਿਰ ਪਰਮੇਸ਼ਰ ਸਾਡੇ ਤੇ ਖੁਸ਼ ਹੁੰਦਾ ਤੇ ਉਹ ਸੋਚਦਾ ਸਾਡੇ ਬਾਰੇ ਕਿ ਜੋ ਮੈਂ ਇਹਦੇ ਤੇ ਦਇਆ ਕੀਤੀ, ਇਹਨੇ ਉਹਨੂੰ ਅੱਗੇ ਦੂਸਰੇ ਦੇ ਉੱਤੇ ਵੀ ਦਇਆ ਕੀਤੀ ਆ। ਪੜ੍ਹ ਲਓ ਦੂ- ਦੂਜਾ ਤਿਮੋਥੀਅਸ ਉਹਦਾ ਇਹ, ਤਿੰਨ ਅਧਿਆਏ, ਦੂਜਾ ਤਿਮੋਥੀਅਸ ਤਿੰਨ ਅਧਿਆਏ।
ਮੈਂ ਪਰਮੇਸ਼ਰ ਅਤੇ ਮਸੀਹ ਯਿਸੂ ਨੂੰ, ਜਿਹੜਾ ਜਿਉਂਦਿਆਂ ਅਤੇ ਮੋਇਆਂ ਦਾ ਨਿਆਂ ਕਰਦਾ ਹੈ, ਗਵਾਹ ਕਰਕੇ ਉਹਦੇ ਪ੍ਰਕਾਸ਼ ਅਤੇ ਰਾਜ ਦਾ ਵਾਸਤਾ ਦੇ ਕੇ ਤੈਨੂੰ ਤਾਕੀਦ ਕਰਦਾ ਹਾਂ ਭਈ ਤੂੰ ਵਚਨ ਦਾ ਪ੍ਰਚਾਰ ਕਰ।
ਹਾਂਜੀ।
ਵੇਲੇ ਕੁਵੇਲੇ ਉਸ ਵਿੱਚ ਲੱਗਿਆ ਰਹਿ, ਪੂਰੀ ਧੀਰਜ ਅਤੇ ਸਿੱਖਿਆ ਨਾਲ ਝਿੜਕ ਦੇ, ਤਾੜ- ਤਾੜਨਾ ਅਤੇ ਤਾਕੀਦ ਕਰ।
ਹੂੰ। ਹਾਂਜੀ।
ਕਿਉਂ ਜੋ ਸਮਾਂ ਆਵੇਗਾ ਜਦੋਂ ਖਰੀ ਸਿੱਖਿਆ ਨੂੰ ਨਾ ਸਹਿਣਗੇ।
ਕਿਉਂ ਜੋ ਉਹ ਸਮਾਂ ਆਵੇਗਾ ਜਦੋਂ ਲੋਕ ਖਰੀ ਸਿੱਖਿਆ ਨੂੰ ਨਾ ਸਹਿਣਗੇ। ਖਰੀ ਸਿੱਖਿਆ ਕਿਹੜੀ ਆ? ਜਿ ਜਿਹ ਤੋਂ ਲੋਕਾਂ ਨੂੰ ਅਹ, ਤਾੜਨਾ ਮਿਲਦੀ ਆ, ਉਹ ਸਿੱਖਿਆ। ਲਿਖਿਆ ਕਿ ਉਹ ਸਮਾਂ ਆਵੇਗਾ ਜਦੋਂ ਲੋਕ ਖਰੀ ਸਿੱਖਿਆ ਨੂੰ ਨਾ ਸਹਿਣਗੇ ਤੇ ਫਿਰ ਕੀ ਕਰਨਗੇ?
ਪਰ ਕੰਨਾਂ ਦੀ ਜਲੂਣ ਦੇ ਕਾਰਨ
ਪਰ ਕੰਨਾਂ ਦੀ ਜਲੂਣ ਦੇ ਕਾਰਨ
ਆਪਣੇ ਵਿਸ਼ਿਆਂ ਦੇ ਅਨੁਸਾਰ ਆਪਣੇ ਲਈ ਢੇਰ ਸਾਰੇ ਗੁਰੂ ਧਾਰਨਗੇ।
ਆਪਣੇ ਕੰਮਾਂ ਦੇ ਅਨੁਸਾਰ, ਆਪਣੇ ਵਿਸ਼ਿਆਂ ਦੇ ਅਨੁਸਾਰ ਆਪਣੇ ਲਈ ਕਿੰਨੇ ਕੁ ਗੁਰੂ ਧਾਰਨਗੇ?
ਢੇਰ ਸਾਰੇ ਗੁਰੂ ਧਾਰਨਗੇ।
ਢੇਰ ਸਾਰੇ ਗੁਰੂ ਕੀ ਕਰ ਲੈਣਗੇ? ਧਾਰ ਲੈਣਗੇ। ਤੇ ਧਾਰਨਗੇ ਕਿਉਂ? ਕਿਉਂਕਿ ਆਪਣੇ ਕੰਮਾਂ ਦੇ ਅਨੁਸਾਰ, ਭਈ ਮੈਨੂੰ ਆਪਣੇ ਮਤਲਬ ਦੇ ਅਨੁਸਾਰ ਗੁਰੂ ਚਾਹੀਦਾ ਵਾ। ਪਰ ਉਹ ਗੁਰੂ ਗੁਰੂ ਨਹੀਂ ਆ ਜਿਹੜਾ ਪਰਮੇਸ਼ਰ ਦੀ ਆਵਾਜ਼ ਤੋਂ ਇਲਾਵਾ ਕੋਈ ਹੋਰ ਆਵਾਜ਼ ਦੇਵੇ।